ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਬੇਨਤੀ ਕੀਤੀ ਹੈ ਕਿਸਾਨਾਂ ਨੂੰ ਕਿ ਆਪਾਂ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਸ ਦੇ ਵਿੱਚ ਜਿਹੜੀ ਕਿਸਾਨਾਂ ਨੇ ਸਰਕਾਰ ਨੂੰ ਜ਼ਮੀਨ ਨਹੀਂ ਦੇਣੀ। ਆਪਾਂ 7 ਅਗਸਤ ਨੂੰ ਇੱਕ ਕੰਮ ਕਰਨਾ ਕਿ ਆਪਾਂ ਪੂਰਾ ਜ਼ੋਰ ਲਗਾ ਕੇ ਆਪਾਂ ਲੁਧਿਆਣੇ ਜੋਧਾ ਮੰਡੀ ਦੇ ਵਿੱਚ ਪਹੁੰਚਣਾ ਅਤੇ ਸਰਕਾਰ ਨੂੰ ਦਿਖਾ ਦੇਣਾ। ਐਸਕੇਐਮ ਨਾਨ ਪੋਲੀਟੀਕਲ ਅਤੇ ਜਿਹੜਾ ਸਿੱਧੂਪੁਰ ਜਥੇਬੰਦੀ ਹੈ, ਉਹਨਾਂ ਦੋਨਾਂ ਦਾ ਇਕੱਠ ਹੈ। ਬਾਕੀ ਕਿਸਾਨ ਜਿਹੜਾ ਘਰੇ ਬੈਠਾ ਹੈ, ਉਹ ਘਰ ਬੈਠਾ ਨਾ ਰਹੇ, ਕਿਉਂਕਿ ਜ਼ਮੀਨਾਂ ਕੱਲੀਆਂ ਲੁਧਿਆਣੇ ਵਾਲਿਆਂ ਦੀਆਂ ਨਹੀਂ ਜਾਣੀਆਂ, ਸਾਰੇ ਪੰਜਾਬ ਦੇ ਵਿੱਚ ਵੀ ਇਹ ਗੇੜ ਆ ਸਕਦਾ। ਤੁਹਾਨੂੰ ਬੇਨਤੀ ਹੈ। ਜਗਜੀਤ ਸਿੰਘ ਡੱਲੇਵਾਲ ਨੇ ਹੋਰ ਕੀ ਕਿਹਾ, ਉਹ ਤੁਹਾਨੂੰ ਦਿਖਾਉਣੇ ਆ।
ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਲਿਆ ਕੇ ਸਾਡੇ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ, ਧੱਕਾ ਕਰ ਰਹੀ ਹੈ ਤੇ ਲਗਾਤਾਰ ਰੋਜ਼ ਸਾਡਾ ਮੁੱਖ ਮੰਤਰੀ ਦਾ, ਕਦੇ ਕਿਸੇ ਮਿਨਿਸਟਰ ਦਾ ਇਸ ਲੈਂਡ ਪੂਲਿੰਗ ਨੂੰ ਸੱਚਾ ਤੇ ਠੀਕ ਸਾਬਤ ਕਰਨ ਲਈ ਜ਼ੋਰ ਲੱਗਿਆ ਹੋਇਆ ਹੈ। ਜੇਕਰ ਉਹ ਸੱਚ ਹੋਵੇ ਤਾਂ ਦੋਸਤੋ, ਉਹਦੇ ਉੱਤੇ ਇੰਨੀ ਐਡਵਰਟਾਈਜ਼ਮੈਂਟ ਕਰਨ ਦੀ, ਇੰਨਾ ਕਰਨ ਦੀ ਲੋੜ ਨਹੀਂ। ਇਹਦਾ ਮਤਲਬ ਉਹ ਸੱਚ ਨਹੀਂ ਹੈ, ਉਹ ਝੂਠ ਹੈ। ਇਸ ਲੈਂਡ ਪੂਲਿੰਗ ਨੂੰ ਰੋਕਣ ਦੇ ਲਈ ਐਸਕੇਐਮ ਨਾਨ ਪੋਲੀਟੀਕਲ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਹੀ ਕਿਸਾਨ ਵੀਰ ਪੂਰੀ ਤਾਕਤ ਦੇ ਨਾਲ, ਪੂਰੀ ਸ਼ਕਤੀ ਦੇ ਨਾਲ 7 ਤਰੀਕ ਨੂੰ ਕਿਰਪਾ ਕਰਕੇ ਲੁਧਿਆਣਾ ਦੇ ਜੋਧਾ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਇਕੱਤਰਿਤ ਹੋਵੋ, ਤਾਂ ਕਿ ਆਪਾਂ ਸਰਕਾਰ ਨੂੰ ਪਿੱਛੇ ਮੋੜ ਸਕੀਏ। ਇਹ ਮੇਰੀ ਸਭ ਨੂੰ ਅਪੀਲ ਹੈ। ਇਸ ਅਪੀਲ ਨੂੰ ਪ੍ਰਵਾਨ ਕਰਦੇ ਹੋਏ ਉਹ ਸਾਰੇ ਵੀਰ ਪਹੁੰਚਣ ਜਿਹੜੇ ਅੱਜ ਲੈਂਡ ਪੂਲਿੰਗ ਦੇ ਖਿਲਾਫ ਇਕਜੁੱਟ ਹੋ ਕੇ ਰੌਲਾ ਪਾਉਣਾ ਚਾਹੁੰਦੇ ਨੇ। ਉਹ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ। ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਲਿਆ ਕੇ ਸਾਡੇ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ, ਧੱਕਾ ਕਰ ਰਹੀ ਹੈ ਤੇ ਲਗਾਤਾਰ ਰੋਜ਼ ਸਾਡਾ ਮੁੱਖ ਮੰਤਰੀ ਦਾ, ਕਦੇ ਕਿਸੇ ਮਿਨਿਸਟਰ ਦਾ ਇਸ ਲੈਂਡ ਪੂਲਿੰਗ ਨੂੰ ਸੱਚਾ ਤੇ ਠੀਕ ਸਾਬਤ ਕਰਨ ਲਈ ਜ਼ੋਰ ਲੱਗਿਆ ਹੋਇਆ ਹੈ। ਜੇਕਰ ਉਹ ਸੱਚ ਹੋਵੇ ਤਾਂ ਦੋਸਤੋ, ਉਹਦੇ ਉੱਤੇ ਇੰਨੀ ਐਡਵਰਟਾਈਜ਼ਮੈਂਟ ਕਰਨ ਦੀ, ਇੰਨਾ ਕਰਨ ਦੀ ਲੋੜ ਨਹੀਂ। ਇਹਦਾ ਮਤਲਬ ਉਹ ਸੱਚ ਨਹੀਂ ਹੈ, ਉਹ ਝੂਠ ਹੈ। ਇਸ ਲੈਂਡ ਪੂਲਿੰਗ ਨੂੰ ਰੋਕਣ ਦੇ ਲਈ ਐਸਕੇਐਮ ਨਾਨ ਪੋਲੀਟੀਕਲ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਹੀ ਕਿਸਾਨ ਵੀਰ ਪੂਰੀ ਤਾਕਤ ਦੇ ਨਾਲ, ਪੂਰੀ ਸ਼ਕਤੀ ਦੇ ਨਾਲ 7 ਤਰੀਕ ਨੂੰ ਕਿਰਪਾ ਕਰਕੇ ਲੁਧਿਆਣਾ ਦੇ ਜੋਧਾ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਇਕੱਤਰਿਤ ਹੋਵੋ, ਤਾਂ ਕਿ ਆਪਾਂ ਸਰਕਾਰ ਨੂੰ ਪਿੱਛੇ ਮੋੜ ਸਕੀਏ। ਇਹ ਮੇਰੀ ਸਭ ਨੂੰ ਅਪੀਲ ਹੈ। ਇਸ ਅਪੀਲ ਨੂੰ ਪ੍ਰਵਾਨ ਕਰਦੇ ਹੋਏ ਉਹ ਸਾਰੇ ਵੀਰ ਪਹੁੰਚਣ ਜਿਹੜੇ ਅੱਜ ਲੈਂਡ ਪੂਲਿੰਗ ਦੇ ਖਿਲਾਫ ਇਕਜੁੱਟ ਹੋ ਕੇ ਰੌਲਾ ਪਾਉਣਾ ਚਾਹੁੰਦੇ ਨੇ। ਉਹ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ। ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਸਭ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਲਿਆ ਕੇ ਸਾਡੇ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ, ਧੱਕਾ ਕਰ ਰਹੀ ਹੈ ਤੇ ਲਗਾਤਾਰ ਰੋਜ਼ ਸਾਡਾ ਮੁੱਖ ਮੰਤਰੀ ਦਾ, ਕਦੇ ਕਿਸੇ ਮਿਨਿਸਟਰ ਦਾ ਇਸ ਲੈਂਡ ਪੂਲਿੰਗ ਨੂੰ ਸੱਚਾ ਤੇ ਠੀਕ ਸਾਬਤ ਕਰਨ ਲਈ ਜ਼ੋਰ ਲੱਗਿਆ ਹੋਇਆ ਹੈ। ਜੇਕਰ ਉਹ ਸੱਚ ਹੋਵੇ ਤਾਂ ਦੋਸਤੋ, ਉਹਦੇ ਉੱਤੇ ਇੰਨੀ ਐਡਵਰਟਾਈਜ਼ਮੈਂਟ ਕਰਨ ਦੀ, ਇੰਨਾ ਕਰਨ ਦੀ ਲੋੜ ਨਹੀਂ। ਇਹਦਾ ਮਤਲਬ ਉਹ ਸੱਚ ਨਹੀਂ ਹੈ, ਉਹ ਝੂਠ ਹੈ। ਇਸ ਲੈਂਡ ਪੂਲਿੰਗ ਨੂੰ ਰੋਕਣ ਦੇ ਲਈ ਐਸਕੇਐਮ ਨਾਨ ਪੋਲੀਟੀਕਲ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਹੀ ਕਿਸਾਨ ਵੀਰ ਪੂਰੀ ਤਾਕਤ ਦੇ ਨਾਲ, ਪੂਰੀ ਸ਼ਕਤੀ ਦੇ ਨਾਲ 7 ਤਰੀਕ ਨੂੰ ਕਿਰਪਾ ਕਰਕੇ ਲੁਧਿਆਣਾ ਦੇ ਜੋਧਾ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਇਕੱਤਰਿਤ ਹੋਵੋ, ਤਾਂ ਕਿ ਆਪਾਂ ਸਰਕਾਰ ਨੂੰ ਪਿੱਛੇ ਮੋੜ ਸਕੀਏ। ਇਹ ਮੇਰੀ ਸਭ ਨੂੰ ਅਪੀਲ ਹੈ। ਇਸ ਅਪੀਲ ਨੂੰ ਪ੍ਰਵਾਨ ਕਰਦੇ ਹੋਏ ਉਹ ਸਾਰੇ ਵੀਰ ਪਹੁੰਚਣ ਜਿਹੜੇ ਅੱਜ ਲੈਂਡ ਪੂਲਿੰਗ ਦੇ ਖਿਲਾਫ ਇਕਜੁੱਟ ਹੋ ਕੇ ਰੌਲਾ ਪਾਉਣਾ ਚਾਹੁੰਦੇ ਨੇ। ਉਹ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ।